ਅੰਮ੍ਰਿਤਸਰ ਦੇ ਵੱਖ-ਵੱਖ ਹੋਟਲਾਂ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀ ਗਈ ਛਾਪੇਮਾਰੀ, ਦੇਹ ਵਪਾਰ ਦਾ ਧੰਦਾ ਕਰਨ ਵਾਲੀਆਂ ਔਰਤਾਂ ਨੂੰ ਕੀਤਾ ਗਿਆ ਗ੍ਰਿਫਤਾਰ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅੰਮ੍ਰਿਤਸਰ ਦੀਆਂ ਤਸਵੀਰਾਂ ਹਨ, ਉਹਨਾਂ ਹੋਟਲਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਛਾਪੇਮਾਰੀ ਕੀਤੀ ਗਈ ਪੁਲਿਸ ਦੇ ਵੱਲੋਂ ਅਤੇ ਜੋ ਉੱਥੇ ਦੇਹ ਵਪਾਰ ਦਾ ਧੰਦਾ ਕਰਦੀਆਂ ਔਰਤਾਂ ਸੀ, ਉਹਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਥਾਣਾ ਬੀ ਡਿਵੀਜ਼ਨ ਦੀ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਜੋ ਕਿ ਇੱਕ ਹਫ਼ਤੇ ਤੋਂ ਚੱਲ ਰਹੀ ਸੀ ਤੇ ਬਹੁਤ ਸਾਰੀਆਂ ਔਰਤਾਂ ਨੂੰ ਇਸ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਦੇਹ ਵਪਾਰ ਦਾ ਧੰਦਾ ਜੋ ਕਿ ਬਹੁਤ ਹੀ ਜ਼ੋਰਾਂ ਤੇ ਚੱਲ ਰਿਹਾ ਹੈ ਅਤੇ ਜੋ ਮੈਨੇਜਰ ਹਨ ਉੱਥੋਂ ਦੇ ਜਾਂ ਮਾਲਕ ਹਨ, ਜੋ ਲੀਜ਼ ਤੇ ਲੈ ਕੇ ਵੀ ਹੋਟਲ ਚਲਾ ਰਹੇ ਸਨ ਜਿੱਥੇ ਇਹ ਧੰਦਾ ਹੁੰਦਾ ਸੀ, ਉਹਨਾਂ ਦੇ ਉੱਪਰ ਵੀ ਕਾਰਵਾਈ ਕਰ ਦਿੱਤੀ ਗਈ ਹੈ। ਹੋਰ ਕੀ ਕਹਿਣਾ ਪੁਲਿਸ ਦਾ ਇਸ ਬਾਰੇ, ਆਓ ਸੁਣਦੇ ਹਾਂ।
ਇਹ ਜੀ ਪਿਛਲੇ ਦਿਨੀ ਜਿਹੜੇ ਹੋਟਲਾਂ ਦੇ ਉੱਪਰ ਸਖਤੀ ਨਾਲ ਕਾਰਵਾਈ ਜਿਹੜੀ ਕੀਤੀ ਗਈ ਹੈ, ਮਿਤੀ ਸੱਤ ਸੱਤ ਪੱਚੀ ਨੂੰ ਘਿਓ ਮੰਡੀ ਚੌਂਕ ਦੇ ਅੰਦਰ ਹੋਟਲ ਅੰਮ੍ਰਿਤਸਰ ਹੋਮਸਟੇ ਦੇ ਵਿੱਚ ਇਮੋਰਲ ਐਕਟ ਦਾ ਜਿਹੜਾ ਧੰਦਾ ਕਰਦੇ ਹੋਏ ਕਾਬੂ ਕਰਕੇ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਮਿਤੀ ਸੱਤ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਪੰਜ ਨੌਂ Immoral Traffic Prevention Act P S B division ਦਰਜ ਰਜਿਸਟਰ ਕਰਕੇ ਤਿੰਨ ਦੋਸ਼ੀਆਂ ਨੂੰ ਉਹਦੇ 'ਚ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਬਾਅਦ ਮਿਤੀ ਬਾਰਾਂ ਸੱਤ ਪੱਚੀ ਨੂੰ ਹੋਟਲ ਐਲ ਆਰ ਜੀ ਚੌਂਕ ਪ੍ਰਯਾਗਦਾਸ, ਉੱਥੇ ਇੱਕ ਲੜਕਾ ਜਿਹੜਾ ਹੋਟਲ ਦਾ ਮੈਨੇਜਰ ਸੀ ਤੇ ਹੋਟਲ ਦੀ ਲੀਜ਼ ਓਨਰ ਜਿਹੜੀ ਲੇਡੀ ਹੈ, ਉਹਨਾਂ ਦੋਨਾਂ ਨੂੰ ਕਾਬੂ ਕਰਕੇ ਮੁਕੱਦਮਾ ਨੰਬਰ ਇੱਕ ਸੌ ਚਾਲੀ ਡੇਟਡ ਬਾਰਾਂ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਪੰਜ ਨੌਂ ਇਮੋਰਲ ਟ੍ਰੈਫਿਕ ਐਕਟ ਦੋ ਸੌ ਤੇਈ B N S P S B division ਦਰਜ ਰਜਿਸਟਰ ਕੀਤਾ ਗਿਆ। ਇਸ ਤੋਂ ਇਲਾਵਾ ਮਿਤੀ ਚੌਦਾਂ ਸੱਤ ਪੱਚੀ ਨੂੰ ਚੌਂਕ ਪ੍ਰਯਾਗਦਾਸ ਤੋਂ ਹੀ ਅ, ਹੋਟਲ ਐਮ ਜੀ ਐਮ ਤੇ ਜਿਹੜਾ ਰਿਕਾਰਡ ਜਿਹੜਾ ਟੂਰਿਸਟ ਦਾ ਪ੍ਰੋਪਰ ਨਾ ਮੇਨਟੇਨ ਕਰਨ ਕਰਕੇ ਮੁਕੱਦਮਾ ਨੰਬਰ ਇੱਕ ਸੌ ਬਤਾਲੀ ਡੇਟਡ ਚੌਦਾਂ ਸੱਤ ਪੱਚੀ ਅੰਡਰ ਸੈਕਸ਼ਨ ਦੋ ਸੌ ਤੇਈ B N S P S B division ਦਰਜ ਰਜਿਸਟਰ ਕੀਤਾ ਗਿਆ।
ਸਰ, ਟੋਟਲ ਕਿੰਨੀਆਂ ਲੜਕੀਆਂ ਸੀ ਇੱਥੇ?
ਇਹ ਜੀ ਜਿਹੜੇ ਅ, ਹੋਟਲ ਦੇ ਵਿੱਚ, ਪਹਿਲੇ ਹੋਟਲ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ ਹੈ ਹੋਟਲ ਅੰਮ੍ਰਿਤਸਰ ਹੋਮਸਟੇ ਦੇ ਵਿੱਚ, ਉਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਤਿੰਨ ਹੀ ਲੜਕੀਆਂ ਉੱਥੋਂ ਜਿਹੜੀਆਂ ਅ, ਬਰਾਮਦ ਹੋਈਆਂ ਨੇ, ਜਿਨ੍ਹਾਂ ਕੋਲੋਂ ਜ਼ਬਰਦਸਤੀ ਜਿਹੜਾ ਧੰਦੇ ਵਿੱਚ ਜਿਹੜਾ ਕਰਾਇਆ ਜਾ ਰਿਹਾ ਸੀ।
ਤੇ ਲੜਕੀਆਂ ਆਪ ਬਾਹਰੋਂ ਪ੍ਰੋਵਾਈਡ ਕਰਦੀਆਂ ਸੀ ਕਸਟਮਰ ਨੂੰ ਜਾਂ ਹੋਟਲ ਵਾਲੇ ਅੱਗੇ?
ਇਹ ਹੋਟਲ ਨੇ ਜੀ ਇਹਨਾਂ ਲੜਕੀਆਂ ਨੂੰ ਉੱਥੇ ਅ, ਬਿਠਾ ਕੇ ਜਿਹੜਾ ਰੱਖਿਆ ਹੋਇਆ ਸੀ ਤੇ ਉਹਨਾਂ ਪਾਸੋਂ ਜ਼ਬਰਦਸਤੀ ਜਿਸਮ ਫਰੋਸ਼ੀ ਦਾ ਧੰਦਾ ਜਿਹੜਾ ਕਰਵਾਉਂਦੇ ਸੀ।
ਪਰ ਸਰ, ਦੇਖਿਆ ਜਾਵੇ ਜਿਹੜੀ ਲੜਕੀਆਂ, ਉਹਨਾਂ ਦੇ ਬੱਚੇ ਵੀ ਨਾਲ ਹੀ ਨਾਲ, ਛੋਟੇ ਛੋਟੇ ਬੱਚੇ ਨਾਲ ਹੈਗੇ।
ਅ, ਬਿਲਕੁਲ, ਇੱਕ ਲੇਡੀ ਦੇ ਨਾਲ ਬੱਚਾ ਵੀ ਸੀਗਾ ਉਹਨਾਂ ਦਾ ਤੇ ਉਹਨਾਂ ਨੂੰ ਗਲਤ ਧੰਦੇ ਦੇ ਵਿੱਚ ਪੈਸੇ ਦਾ ਥੋੜੇ ਬਹੁਤ ਦਾ ਲਾਲਚ ਦੇ ਕੇ, ਡਰਾ ਧਮਕਾ ਕੇ ਇਸ ਧੰਦੇ ਵਿੱਚ ਜਿਹੜਾ ਲੈ ਕੇ ਆ ਰਹੇ ਨੇ। ਤੇ ਬਾਕੀ ਹੋਟਲਸ ਨੂੰ ਵੀ ਜਿਹੜੀ ਸਾਡੀ ਇਹੀ ਤਾੜਨਾ ਹੈ ਕਿ ਜਿਹੜਾ ਵੀ ਟੂਰਿਸਟ ਆਉਂਦਾ, ਉਹਨਾਂ ਦਾ ਪ੍ਰੋਪਰ ਰਿਕਾਰਡ ਜਿਹੜਾ ਮੇਨਟੇਨ ਰੱਖਿਆ ਜਾਵੇ। ਜਿੰਨੇ ਵੀ ਕਸਟਮਰ ਆਉਂਦੇ ਨੇ, ਸਾਰਿਆਂ ਦੇ valid I D cards, Aadhaar card ਜਿਹੜੇ ਰਿਕਾਰਡ ਦੇ ਵਿੱਚ ਰੱਖੇ ਜਾਣ, ਐਂਟਰੀ ਪ੍ਰੋਪਰ ਕੀਤੀ ਜਾਵੇ, ਸੀਸੀਟੀਵੀ ਆਪਣਾ ਇੰਸਟਾਲ ਰੱਖਿਆ ਜਾਵੇ ਤੇ ਬਿਲਕੁਲ ਵੀ ਕੋਈ ਇਹੋ ਜਿਹਾ ਜਿਹੜਾ ਇਮੋਰਲ ਟ੍ਰੈਫਿਕਿੰਗ ਨਾਲ ਰਿਲੇਟਡ ਕੋਈ ਵੀ ਇਹੋ ਜਿਹਾ ਧੰਦਾ ਜਿਹੜਾ ਆਪਣੇ ਹੋਟਲ ਵਿੱਚ ਨਾ ਕਰਵਾਇਆ ਜਾਵੇ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
ਗਲਤ ਕੰਮ
ਇਹ ਜੀ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਨੋਟਿਸ 'ਚ ਆਇਆ ਜਿਹੜਾ ਵੀ ਇਹਨਾਂ ਕੋਲ ਕੰਮ ਜਿਹੜਾ ਕਰਵਾਇਆ ਜਾ ਰਿਹਾ ਸੀ, ਤੇ ਬਿਲਕੁਲ ਇਸੇ ਤਰ੍ਹਾਂ ਬਾਕੀ ਹੋਟਲਸ ਦੀ ਵੀ ਰੂਟੀਨ ਚੈਕਿੰਗ ਕੀਤੀ ਜਾ ਰਹੀ। ਜੇ ਹੋਰ ਵੀ ਕੋਈ ਹੋਟਲ ਇਸ ਤਰ੍ਹਾਂ ਦਾ ਗਲਤ ਕੰਮ ਜਿਹੜਾ ਗੈਰ ਕਾਨੂੰਨੀ ਕਰਦਾ ਨਜ਼ਰ ਆਇਆ ਤਾਂ ਕਾਨੂੰਨ ਅਨੁਸਾਰ ਜਿਹੜੀ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।